ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਖਾਸ ਵੀਡੀਓ ਲੈ ਕੇ ਆਏ ਹਾਂ ਕਿ ਵੈਸਾਖੀ ਤੋਂ ਪਹਿਲਾਂ ਇਹ ਇੱਕ ਚੀਜ਼ ਦਾ ਗੁਪਤ ਦਾਨ ਜ਼ਰੂਰ ਕਰੋ, ਫਿਰ ਤੁਸੀਂ ਜੋ ਮੰਗੋਗੇ ਉਹੀ ਮਿਲੇਗਾ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਉਹ ਕਿਹੜੀ ਅਜਿਹੀ ਚੀਜ਼ ਹੈ ਜਿਸ ਦਾ ਸਾਨੂੰ ਵੈਸਾਖੀ ਤੋਂ ਪਹਿਲਾਂ ਗੁਪਤ ਦਾਨ ਜ਼ਰੂਰ ਕਰਨਾ ਚਾਹੀਦਾ, ਜਿਸ ਦੇ ਨਾਲ ਸਾਡੇ ਘਰ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ? ਉਹ ਜਾਣਨ ਦੇ ਲਈ ਇਸ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ ਸੇਠ ਤੇ ਸਠਾਣੀ ਰਹਿੰਦੇ ਸਨ। ਉਹ ਬਹੁਤ ਹੀ ਜ਼ਿਆਦਾ ਚੰਗੇ ਕੰਮ ਕਰਦੇ ਸਨ, ਪੁੰਨ ਦਾਨ ਦਾ ਕੰਮ ਕਰਦੇ ਸਨ, ਪਰ ਕਾਫੀ ਸਮੇਂ ਤੋਂ ਉਹਨਾਂ ਦੇ ਕੋਲ ਕੋਈ ਵੀ ਬੱਚਾ ਨਹੀਂ ਸੀ ਹੋਇਆ। ਪਰ ਜਦੋਂ ਸੇਠਾਣੀ ਨੇ ਇਸ ਬਾਰੇ ਸੇਠ ਦੇ ਨਾਲ ਗੱਲ ਕਰਨੀ ਤੇ ਉਹਨੇ ਅੱਗੋਂ ਬਸ ਇਹੀ ਕਹਿ ਦੇਣਾ, ਕੋਈ ਗੱਲ ਨਹੀਂ, ਤੂੰ ਉਸ ਪਰਮਾਤਮਾ ਤੇ ਸਭ ਕੁਝ ਛੱਡ ਦੇ। ਪਰ ਫਿਰ ਵੀ ਉਸ ਸੇਠਾਣੀ ਨੇ ਹਰ ਵਕਤ ਝੁਰਿਆ ਕਰਨਾ ਕਿ ਮੇਰੇ ਕੋਲ ਔਲਾਦ ਨਹੀਂ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਕਰਕੇ ਥੋੜ੍ਹਾ ਜਿਹਾ ਸਮਾਂ ਬੀਤ ਗਿਆ ਤੇ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਕਰਨੀ ਵਾਲੇ ਸੰਤ ਮਹਾਂਪੁਰਸ਼ ਆ ਕੇ ਰਹਿਣ ਲੱਗੇ ਸਨ। ਇਸੇ ਤਰ੍ਹਾਂ ਸਰਦੀਆਂ ਦੇ ਦਿਨ ਸਨ ਤੇ ਉਹ ਸੰਤ ਮਹਾਂਪੁਰਸ਼ ਜੀ ਲੰਘੇ ਜਾ ਰਹੇ ਸਨ ਤੇ ਉਹਨਾਂ ਨੇ ਰੁਕ ਕੇ ਸੇਠ ਤੇ ਸਠਾਣੀ ਦੀ ਗੱਲ ਸੁਣੀ। ਪਹਿਲਾਂ ਤਾਂ ਜੋ ਸੇਠ ਤੇ ਸਠਾਣੀ ਸਨ ਉਹ ਬਹੁਤ ਹੀ ਜ਼ਿਆਦਾ ਪੁੰਨ ਦਾਨ ਦਾ ਕੰਮ ਕਰਿਆ ਕਰਦੇ ਸਨ ਤੇ ਜਦੋਂ ਉਹਨਾਂ ਨੂੰ ਪੁੰਨਦਾਨ ਕੀਤੇ ਦਾ ਕੋਈ ਫਲ ਨਹੀਂ ਸੀ ਮਿਲਦਾ, ਉਹਨਾਂ ਦੇ ਕੋਲ ਔਲਾਦ ਨਹੀਂ ਸੀ, ਉਹਨਾਂ ਦਾ ਮਨ ਖੱਟਾ ਹੋ ਜਾਂਦਾ ਸੀ। ਉਹ ਥੱਕ ਹਾਰ ਕੇ ਬੈਠ ਗਏ ਤੇ ਸੋਚਣ ਲੱਗੇ ਕਿ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੁੰਨਦਾਨ ਨਹੀਂ ਕਰਦੇ। ਇਸੇ ਤਰ੍ਹਾਂ ਜਿਹੜੇ ਸੰਤ ਮਹਾਂਪੁਰਸ਼ ਸਨ ਉਹ ਚਾਹੁੰਦੇ ਸਨ ਕਿ ਇਹ ਪਰਮਾਤਮਾ ਤੋਂ ਸੇਠ ਤੇ ਸਠਾਣੀ ਨੇ ਜੋ ਇਹ ਬੇਮੁਖ ਨਾ ਹੋਣ, ਇਹ ਪਰਮਾਤਮਾ ਦੇ ਨਾਲ ਵੀ ਜੁੜੇ ਰਹਿਣ ਤੇ ਪੁੰਨਦਾਨ ਦਾ ਕੰਮ ਵੀ ਕਰਦੇ ਰਹਿਣ। ਇਸੇ ਤਰ੍ਹਾਂ ਜੋ ਸੰਤ ਮਹਾਂਪੁਰਸ਼ ਜੀ ਸਨ ਉਹਨਾਂ ਨੇ ਹੋਕਾ ਦਿੱਤਾ ਕਿ ਜਿਹੜਾ ਵੀ ਪਰਿਵਾਰ ਸਾਨੂੰ ਇੱਕ ਪਾਥੀ ਦੇਵੇਗਾ ਉਸ ਦੇ ਘਰ ਔਲਾਦ ਹੋਵੇਗੀ, ਉਸ ਨੂੰ ਪਰਮਾਤਮਾ ਔਲਾਦ ਦੀ ਪ੍ਰਾਪਤੀ ਦੇਵੇਗਾ। ਇਸੇ ਤਰ੍ਹਾਂ ਸੰਤ ਫਕੀਰ ਜੀ ਇਹ ਆਵਾਜ਼ ਲਗਾਉਂਦੇ ਗਲੀ ਦੇ ਵਿੱਚ ਜਾ ਰਹੇ ਸਨ ਤੇ ਉਹ ਸੰਤ ਫਕੀਰ ਜੀ ਦੀ ਇਹ ਆਵਾਜ਼ ਸਠਾਣੀ ਦੇ ਕੰਨਾਂ ਦੇ ਵਿੱਚ ਪੈਂਦੀ ਹੈ। ਇਹ ਗੱਲਬਾਤ ਸੇਠਾਣੀ ਨੇ ਸੇਠ ਦੇ ਨਾਲ ਸਾਂਝੀ ਕੀਤੀ ਕਿ ਸੰਤ ਮਹਾਂਪੁਰਸ਼ ਜੀ ਬੋਲ ਰਹੇ ਨੇ ਕਿ ਜਿਹੜਾ ਵੀ ਸਾਨੂੰ ਇੱਕ ਪਾਥੀ ਦੇਗਾ ਉਸ ਦੇ ਘਰ ਔਲਾਦ ਹੋਵੇਗੀ। ਤਾਂ ਇਹ ਸੁਣ ਕੇ ਸੇਠ ਸਠਾਣੀ ਨੂੰ ਕਹਿਣ ਲੱਗਦਾ ਹੈ ਕਿ ਅੱਗੇ ਆਪਾਂ ਥੋੜਾ ਪੁੰਨਦਾਨ ਕੀਤਾ ਹੈ, ਕਦੇ ਤੂੰ ਇਹ ਸੋਚਿਆ ਹੈ ਕਿ ਜੋ ਇੱਕ ਪਾਥੀ ਦੇਵੇਗਾ ਉਸ ਦੇ ਘਰ ਔਲਾਦ ਹੋਵੇਗੀ? ਇਸ ਤਰ੍ਹਾਂ ਕਦੇ ਵੀ ਕੁਝ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਬੋਲ ਕੇ ਸਠਾਣੀ ਨੂੰ ਸੇਠ ਨੇ ਝਾੜ ਕੇ ਚੁੱਪ ਕਰਕੇ ਬਿਠਾ ਕੇ ਰੱਖ ਦਿੱਤਾ। ਪਰ ਸਠਾਣੀ ਦੇ ਮਨ ਦੇ ਵਿੱਚ ਇਹ ਸੀ ਕਿ ਸੰਤ ਫਕੀਰ ਜੀ ਕਹਿ ਰਹੇ ਨੇ ਤੇ ਮੈਂ ਇੱਕ ਪਾਥੀ ਉਹਨਾਂ ਨੂੰ ਜ਼ਰੂਰ ਦੇਣੀ ਹੈ। ਇਸੇ ਤਰੀਕੇ ਦੇ ਨਾਲ ਸਠਾਣੀ ਨੇ ਇੱਕ ਪਾਥੀ ਚੁੱਕੀ ਤੇ ਆਪਣੇ ਸੇਠ ਨੂੰ ਕਿਹਾ ਕਿ ਉਹ ਦੇਖੋ, ਗਲੀ ਦੇ ਵਿੱਚ ਕੁੱਤਾ ਬੈਠਾ ਹੈ, ਤੇ ਉਸ ਨੇ ਵਗਾ ਕੇ ਇੱਕ ਪਾਥੀ ਗਲੀ ਦੇ ਵਿੱਚ ਮਾਰੀ, ਸਿਰਫ ਸੇਠ ਨੂੰ ਇਹ ਦਿਖਾਉਣ ਲਈ ਕਿ ਉਹਨੇ ਇਹ ਪਾਥੀ ਕੁੱਤੇ ਨੂੰ ਮਾਰੀ ਹੈ। ਇੰਨਾ ਬੋਲ ਕੇ ਉਹ ਜਦੋਂ ਗੇਟ ਤੋਂ ਉੱਠ ਕੇ ਬਾਹਰ ਆਈ ਤੇ ਉਹਨੇ ਚਿਰ ਨੂੰ ਸੰਤ ਫਕੀਰ ਜੀ ਆ ਜਾਂਦੇ ਨੇ ਤੇ ਉਹੀ ਪਾਥੀ ਉਹ ਚੁੱਕ ਕੇ ਸੰਤ ਫਕੀਰ ਜੀ ਨੂੰ ਦੇ ਦਿੰਦੀ। ਇਸੇ ਤਰੀਕੇ ਦੇ ਨਾਲ ਉਹ ਸੰਤ ਫਕੀਰ ਜੀ ਉਹ ਪਾਥੀ ਨੂੰ ਲੈ ਕੇ ਚਲੇ ਗਿਆ ਤੇ ਉਹ ਜਿਹੜੇ ਸੰਤ ਫਕੀਰ ਜੀ ਸਨ, ਉਹ ਪਰਮਾਤਮਾ ਦਾ ਬਹੁਤ ਜ਼ਿਆਦਾ ਨਾਮ ਜਪਦੇ ਸਨ ਤੇ ਬਹੁਤ ਜ਼ਿਆਦਾ ਕਰਨੀ ਵਾਲੇ ਸਨ। ਪਰਮਾਤਮਾ ਉਸ ਸੰਤ ਫਕੀਰ ਜੀ ਨੂੰ ਆਪ ਮਿਲਣ ਆਇਆ ਕਰਦੇ ਸਨ। ਇਸ ਤਰੀਕੇ ਦੇ ਨਾਲ ਜਦੋਂ ਉਹ ਸੰਤ ਮਹਾਂਪੁਰਸ਼ਾਂ ਨੂੰ ਸ਼ਾਮ ਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ ਤਾਂ ਉਹ ਪਰਮਾਤਮਾ ਜੀ ਨੂੰ ਕਹਿੰਦੇ ਨੇ ਕਿ ਇਸ ਪਿੰਡ ਦੇ ਵਿੱਚ ਇੱਕ ਜੋੜਾ ਰਹਿੰਦਾ ਤੇ ਉਹਨਾਂ ਦੇ ਕੋਲ ਔਲਾਦ ਨਹੀਂ ਹੈ, ਤੇ ਮੈਂ ਪਿੰਡ ਦੇ ਵਿੱਚ ਹੋਕਾ ਦਿੱਤਾ ਸੀ ਕਿ ਜੋ ਮੈਨੂੰ ਇੱਕ ਠੰਡ ਦੇ ਕਰਕੇ ਇੱਕ ਪਾਥੀ ਦੇਵੇਗਾ ਉਸ ਦੇ ਘਰ ਔਲਾਦ ਹੋਵੇਗੀ, ਤੇ ਹੁਣ ਤੁਸੀਂ ਉਹਨਾਂ ਨੂੰ ਔਲਾਦ ਦੇਣੀ। ਇਹ ਸੁਣ ਕੇ ਪਰਮਾਤਮਾ ਕਹਿਣ ਲੱਗੇ ਕਿ ਇਹ ਤਾਂ ਤੂੰ ਬਹੁਤ ਹੀ ਗਲਤ ਕੀਤਾ ਹੈ ਕਿ ਉਹਨਾਂ ਦੇ ਤਾਂ 7 ਜਨਮਾਂ ਤੱਕ ਔਲਾਦ ਨਹੀਂ ਹੋ ਸਕਦੀ। ਇਹ ਸੁਣ ਕੇ ਸੰਤ ਫਕੀਰ ਜੀ ਪਰਮਾਤਮਾ ਨੂੰ ਕਹਿਣ ਲੱਗਦੇ ਆ ਕਿ ਮੈਂ ਤਾਂ ਉਹਨਾਂ ਨੂੰ ਹੁਣ ਕਹਿ ਆਇਆ, ਹੁਣ ਤਾਂ ਤੁਹਾਨੂੰ ਉਹਨਾਂ ਨੂੰ ਔਲਾਦ ਦੇਣੀ ਹੀ ਪਵੇਗੀ। ਇਹ ਸੁਣ ਕੇ ਪਰਮਾਤਮਾ ਕਹਿਣ ਲੱਗਦੇ ਆ ਕਿ ਪਰਮਾਤਮਾ ਆਪਣੇ ਭਗਤਾਂ ਦੀ ਕਦੇ ਵੀ ਨਹੀਂ ਮੋੜਦਾ। ਉਹਨਾਂ ਦੇ ਲੇਖਾਂ ਦੇ ਵਿੱਚ ਔਲਾਦ ਦੀ ਪ੍ਰਾਪਤੀ ਨਹੀਂ ਲਿਖੀ ਹੋਈ, ਪਰ ਕੋਈ ਨਾ ਕੋਈ ਹੀਲਾ ਵਸੀਲਾ ਤਾਂ ਜ਼ਰੂਰ ਕਰਨਾ ਪੈਣਾ। ਇਹ ਸੁਣ ਕੇ ਸੰਤ ਫਕੀਰ ਜੀ ਕਹਿੰਦੇ ਕਿ ਕੁਝ ਕੁ ਉਮਰ ਤੁਸੀਂ ਮੇਰੀ ਲੈ ਲਓ, ਕੁਝ ਕੁ ਆਪਣੀ ਲੈ ਲਓ ਤੇ ਉਹਨਾਂ ਦੇ ਘਰ ਦੇ ਵਿੱਚ ਔਲਾਦ ਜ਼ਰੂਰ ਦਿਓ। ਤੇ ਪਰਮਾਤਮਾ ਨੇ ਉਸ ਜੋੜੇ ਸੇਠ ਤੇ ਸਠਾਣੀ ਦੇ ਘਰ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਤੇ ਉਹ ਪਰਮਾਤਮਾ ਨੇ ਸੰਤ ਫਕੀਰ ਜੀ ਦੀ ਉਮਰ ਦੇ ਵਿੱਚੋਂ 18 ਸਾਲ ਦੀ ਉਮਰ ਲੈ ਕੇ ਤੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਹੁਣ ਜੋ ਉਹਨਾਂ ਦੇ ਘਰ ਪੁੱਤਰ ਹੋਇਆ ਸੀ, ਉਸ ਦੀ ਉਮਰ 18 ਸਾਲ ਤੱਕ ਸੀ। ਤੇ ਜਦੋਂ ਸੇਠ ਤੇ ਸਠਾਣੀ ਦੇ ਘਰ ਪੁੱਤਰ ਦੀ ਦਾਤ ਹੋਈ ਤਾਂ ਉਸ ਨੇ ਬਹੁਤ ਹੀ ਵੱਡੇ ਵੱਡੇ ਪੁੰਨਦਾਨ ਕੀਤੇ ਤੇ ਜਿਵੇਂ ਜਿਵੇਂ ਉਹਨਾਂ ਦਾ ਪੁੱਤਰ ਵੱਡਾ ਹੋਇਆ, ਉਹ ਧਾਰਮਿਕ ਗੁਰੂ ਪਰਮਾਤਮਾ ਦੇ ਨਾਲ ਜੁੜਨ ਲੱਗਾ, ਕਿਉਂਕਿ ਉਹ ਜੋ ਉਮਰ ਲਈ ਸੀਗੀ ਪਰਮਾਤਮਾ ਨੇ, ਉਹ ਸੰਤ ਫਕੀਰ ਜੀ ਦੀ ਸੀ। ਇਸ ਕਰਕੇ ਸੰਤ ਫਕੀਰ ਜੀ ਜੋ ਸਨ, ਉਹ ਧਾਰਮਿਕ ਬਿਰਤੀ ਦੇ ਮਾਲਕ ਸਨ। ਕਿ ਲੋਕਾਂ ਨੇ ਸੇਠ ਤੇ ਸਠਾਣੀ ਦੇ ਪੁੱਤਰ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਇਆ ਕਰਨਾ। ਉਹਨਾਂ ਨੇ ਇਹ ਸੋਚਣਾ ਕਿ ਛੋਟੀ ਜਿਹੀ ਉਮਰ ਏ, ਪਰ ਗੱਲਾਂ ਬਹੁਤ ਵੱਡੀਆਂ ਵੱਡੀਆਂ ਨੇ।
ਤੇ ਕਹਿੰਦੇ ਕਿ ਜਿਵੇਂ ਜਿਵੇਂ ਉਹ ਬੱਚਾ ਵੱਡਾ ਹੁੰਦਾ ਗਿਆ ਤੇ ਉਹਦੀਆਂ ਗੱਲਾਂ ਦੇ ਵਿੱਚ ਉਹ ਸੰਤ ਵਾਲਾ ਜੋ ਵਤੀਰਾ ਸੀ, ਉਹ ਜ਼ਿਆਦਾ ਦਿਖਣ ਲੱਗਾ। ਇੱਕ ਦਿਨ ਉਹ ਸੇਠ ਦਾ ਬੇਟਾ ਕਹਿਣ ਲੱਗਾ ਕਿ ਪਿਤਾ ਜੀ, ਕਿ ਮੈਂ ਇਸ ਧਾਰਮਿਕ ਸਥਾਨ ਤੇ ਜਾ ਕੇ ਸੋਚਦਾ ਕਿ ਬਹੁਤ ਜ਼ਿਆਦਾ ਦਾਨ ਕਰਾਂ। ਤੇ ਉਹ ਸੇਠ ਕਹਿਣ ਲੱਗਾ, ਕੋਈ ਗੱਲ ਨਹੀਂ ਪੁੱਤਰ, ਤੂੰ ਚਲਾ ਜਾ ਤੇ ਪੁੰਨ ਦਾਨ ਕਰ ਲਾ। ਉੱਥੇ ਇੱਕ ਬਹੁਤ ਵੱਡਾ ਪੰਡਿਤ ਤੇ ਵਿਦਵਾਨ ਰਹਿੰਦਾ ਸੀ, ਜਿਹੜੀ ਉਹਨਾਂ ਦੇ ਕੋਲ ਕਲਾ ਸੀ ਨਾ, ਉਹ ਬਹੁਤ ਜ਼ਿਆਦਾ ਸੰਪੰਨ ਹੋਇਆ ਕਰਦੀ ਸੀ। ਤੇ ਉਹ ਸੇਠ ਕਹਿਣ ਲੱਗਾ ਉਸ ਪੰਡਤ ਨੂੰ ਕਿ ਜੋ ਵੀ ਤੇਰੀ ਹਰ ਰੋਜ਼ ਦੀ ਮਿਹਨਤ ਹੋਵੇਗੀ, ਉਹ ਤੇਰੇ ਪਰਿਵਾਰ ਨੂੰ ਦੇ ਦਿੱਤੀ ਜਾਵੇਗੀ। ਤੂੰ ਮੇਰੇ ਬੇਟੇ ਦੇ ਨਾਲ ਇਸ ਧਾਰਮਿਕ ਸਥਾਨ ਤੇ ਜਾ, ਉਹ ਵਿੱਦਿਆ ਸਿੱਖਣਾ ਚਾਹੁੰਦਾ ਹੈ ਤੇ ਉੱਥੇ ਉਹ ਪੁੰਨਦਾਨ ਕਰਨਾ ਚਾਹੁੰਦਾ। ਇੰਨਾ ਕਹਿਣ ਤੇ ਸੇਠ ਦੇ ਕਹਿਣ ਦੇ ਬਾਵਜੂਦ ਉਹ ਪੰਡਤ ਇੱਕਦਮ ਤਿਆਰ ਹੋ ਗਿਆ ਤੇ ਉਹ ਸੇਠ ਨੇ ਬਹੁਤ ਸਾਰੀ ਧਨ ਰਾਸ਼ੀ ਉਸ ਪੰਡਤ ਨੂੰ ਦੇ ਦਿੱਤੀ ਤੇ ਉਹ ਆਪਣੀ ਬੈਲ ਗੱਡੀ ਦੇ ਉੱਪਰ ਸਾਰਾ ਸਮਾਨ ਰੱਖ ਕੇ ਤੇ ਚਲੇ ਗਏ। ਇਸੇ ਤਰੀਕੇ ਦੇ ਨਾਲ ਉਹ ਰਸਤੇ ਦੇ ਵਿੱਚ ਜਾ ਹੀ ਰਹੇ ਸਨ ਤੇ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ ਤੇ ਉਸ ਨਗਰ ਦੇ ਵਿੱਚ ਇੱਕ ਮਾਤਾ ਰਹਿੰਦੀ ਸੀ। ਉਹਦੇ ਘਰ ਦੀ ਹਾਲਾਤ ਬਹੁਤ ਜ਼ਿਆਦਾ ਖਰਾਬ ਸਨ, ਘਰ ਦੀ ਛੱਤ ਵੀ ਚੋ ਜਾਂਦੀ ਸੀਗੀ ਮੀਂਹ ਆਉਣ ਤੇ ਬਰਸਾਤ ਦੇ ਸਮੇਂ। ਉਹਨਾਂ ਨੇ ਉਸ ਮਾਈ ਨੂੰ ਪੁੱਛਿਆ ਕਿ ਅਸੀਂ ਅੱਜ ਦੀ ਰਾਤ ਤੁਹਾਡੇ ਘਰ ਦੇ ਵਿੱਚ ਰੁਕ ਸਕਦੇ ਹਾਂ? ਤੇ ਉਹਨਾਂ ਨੇ ਕਿਹਾ, ਜ਼ਰੂਰ। ਜਦੋਂ ਉਹ ਰਾਤ ਦੇ ਸਮੇਂ ਉਹਨਾਂ ਦੇ ਘਰ ਦੇ ਵਿੱਚ ਰੁਕਦੇ ਆ, ਘਰ ਦੇ ਹਾਲਾਤ ਦੇਖਦੇ ਆ ਤੇ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਦੀ ਮੁਰੰਮਤ ਕਰਵਾਉਂਦੇ ਆ, ਕਮਰੇ ਦੀ ਛੱਤ ਠੀਕ ਕਰਵਾਉਂਦੇ ਆ ਤੇ ਉਸ ਮਾਤਾ ਨੂੰ ਬਹੁਤ ਸਾਰਾ ਰਾਸ਼ਨ ਦੇ ਕੇ ਜਾਂਦੇ ਆ, ਬਹੁਤ ਸਾਰੇ ਪਦਾਰਥ ਦੇ ਕੇ ਜਾਂਦੇ ਆ, ਜੋ ਕਿ ਉਹਦੇ ਆਖਰੀ ਸਵਾਸ ਤੱਕ ਉਹ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣੀ ਤਰ੍ਹਾਂ ਬਤੀਤ ਕਰ ਸਕੇ। ਇਸੇ ਤਰੀਕੇ ਦੇ ਨਾਲ ਉਹ ਅਗਲੇ ਨਗਰ 'ਚ ਜਾਂਦੇ ਨੇ। ਤੁਰਦੇ ਤੁਰਦੇ ਜਦੋਂ ਅਗਲੇ ਨਗਰ ਪਹੁੰਚਦੇ ਨੇ, ਉੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਸਨ ਕਿ ਜਿਨ੍ਹਾਂ ਦੇ ਤਨ ਦੇ ਉੱਪਰ ਕੱਪੜਾ ਨਹੀਂ ਸੀ। ਇਸ ਦੇ ਨਾਲ ਨਾਲ ਪੈਰਾਂ ਦੇ ਵਿੱਚ ਪਾਉਣ ਦੇ ਲਈ ਜੋੜੇ ਵੀ ਨਹੀਂ ਸਨ। ਇਸ ਤਰੀਕੇ ਦੇ ਨਾਲ ਉਹਨਾਂ ਸਾਰਿਆਂ ਨੂੰ ਕੱਪੜੇ ਦਿਵਾਏ, ਜੋੜੇ ਦਿਵਾਏ ਤੇ ਉੱਥੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਤਾਂ ਜੋ ਕਿ ਸਾਰੇ ਲੰਗਰ ਪ੍ਰਸ਼ਾਦਾ ਛਕ ਸਕਣ। ਇਸੇ ਤਰੀਕੇ ਦੇ ਨਾਲ ਉਹ ਰਸਤੇ ਦੇ ਵਿੱਚ ਜਾਂਦੇ ਸਮੇਂ ਹਰ ਰੋਜ਼ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਤੇ ਜ਼ਿਆਦਾ ਤਿਆਰ ਕਰਦੇ ਤਾਂ ਜੋ ਕਿ ਰਾਹੀ ਜੋ ਵੀ ਉੱਥੋਂ ਜਾ ਰਿਹਾ ਹੋਵੇ, ਉਹ ਵੀ ਲੰਗਰ ਪ੍ਰਸ਼ਾਦਾ ਛਕ ਸਕੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹ ਇੱਕ ਦਿਨ ਰਾਤ ਦੇ ਸਮੇਂ ਇੱਕ ਨਗਰ ਦੇ ਵਿੱਚ ਪਹੁੰਚੇ ਤੇ ਉੱਥੇ ਜਾ ਕੇ ਉਹਨਾਂ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਜਦੋਂ ਵੀ ਉਹ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸਨ ਤੇ ਉਹ ਵੱਧ ਬਣਾਇਆ ਕਰਦੇ ਸਨ ਤਾਂ ਜੋ ਵੀ ਰਾਹੀ ਕੋਈ ਵੀ ਇੱਥੋਂ ਲੰਘੇ ਤਾਂ ਉਹ ਭੁੱਖਾ ਨਾ ਜਾਵੇ। ਇਸ ਤਰੀਕੇ ਦੇ ਨਾਲ ਜਦੋਂ ਉਹਨਾਂ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਅਜੇ ਖਾਣ ਹੀ ਲੱਗੇ ਸਨ ਤੇ ਉੱਥੋਂ ਕੋਲੋਂ ਦੀ ਇੱਕ ਬਹੁਤ ਵੱਡੀ ਬਰਾਤ ਲੰਘੀ ਤੇ ਰੋਕ ਕੇ ਕਹਿਣ ਲੱਗੇ, ਭਰਾਵੋ, ਲੰਗਰ ਪ੍ਰਸ਼ਾਦਾ ਤੁਸੀਂ ਛਕ ਕੇ ਜਾਇਓ।
ਤੁਸੀਂ ਕਦੋਂ ਦੇ ਤੁਰੇ ਹੋਵੋਗੇ, ਤੁਹਾਨੂੰ ਭੁੱਖ ਲੱਗੀ ਹੋਵੇਗੀ। ਇੰਨੀ ਗੱਲ ਸੁਣ ਕੇ ਉਹ ਸੇਠ ਕਹਿਣ ਲੱਗਾ ਕਿ ਅਸੀਂ ਇਸੇ ਨਗਰ ਦੇ ਵਿੱਚ ਹੀ ਜਾਣਾ, ਸੇਠ ਦੇ ਘਰ ਮੇਰੇ ਪੁੱਤਰ ਦਾ ਵਿਆਹ ਤੇ ਅਸੀਂ ਤਾਂ ਪਹੁੰਚ ਹੀ ਚੱਲੇ ਆ ਤੇ ਸਾਨੂੰ ਇਸ ਕਰਕੇ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਨਹੀਂ। ਇਸ ਤਰੀਕੇ ਦੇ ਨਾਲ ਜਿਹੜੇ ਨਾਲ ਦੇ ਸਨ ਬਰਾਤ ਦੇ, ਉਹ ਕਹਿਣ ਲੱਗੇ ਕਿ ਇੰਨੇ ਆਦਰ ਮਾਣ ਸਤਿਕਾਰ ਦੇ ਨਾਲ ਕਹਿ ਰਿਹਾ ਤੇ ਥੋੜਾ ਥੋੜਾ ਤੁਸੀਂ ਪ੍ਰਸ਼ਾਦਾ ਛਕ ਲਓ। ਇਹ ਸੁਣਨ ਤੋਂ ਬਾਅਦ ਦੇ ਵਿੱਚ ਦੇਖਣ ਲੱਗੇ ਕਿ ਜੋ ਪੰਡਤ ਦੇ ਨਾਲ ਮੁੰਡਾ ਏ, ਲੜਕਾ ਏ, ਉਹ ਕਿੰਨਾ ਸੋਹਣਾ ਸੁਨੱਖਾ ਏ। ਜੋ ਸੇਠ ਦਾ ਪੁੱਤ ਸੀਗਾ ਜੋ ਵਿਆਹੁਣ ਚੱਲਿਆ ਸੀ, ਉਹ ਇੱਕ ਅੱਖ ਤੋਂ ਦੇਖ ਨਹੀਂ ਸੀ ਸਕਦਾ। ਇਹ ਦੇਖ ਕੇ ਉਹ ਕਹਿਣ ਲੱਗੇ ਕਿ ਕਿਉਂ ਨਾ ਇਹ ਪੰਡਤ ਦੇ ਨਾਲ ਜੋ ਲੜਕਾ 1 ਘੰਟੇ ਦੇ ਲਈ ਅਸੀਂ ਇਸ ਨੂੰ ਲੈ ਜਾਂਦੇ ਹਾਂ ਤੇ ਇਸ ਦੇ ਨਾਲ ਲਾਵਾਂ ਕਰ ਦਿੰਦੇ ਹਾਂ ਕਿ ਜਿਹੜਾ ਆਪਣਾ ਲੜਕਾ ਏ ਉਹਨੂੰ ਕੁਝ ਸਮੇਂ ਦੇ ਲਈ ਇੱਥੇ ਰੱਖ ਜਾਂਦੇ ਹਾਂ। ਉਹ ਕਹਿਣ ਲੱਗਾ ਵੀ ਠੀਕ ਏ, ਇਸ ਤਰ੍ਹਾਂ ਕਰ ਲੈਂਦੇ ਹਾਂ। ਹੁਣ ਉਹ ਪੰਡਤ ਦੇ ਕੋਲ ਜਾਂਦੇ ਆ, ਪੰਡਤ ਦੇ ਕੋਲ ਜਾ ਕੇ ਕਹਿੰਦੇ ਆ ਕਿ ਤੁਸੀਂ ਪੰਡਤ ਜੀ ਜੇਕਰ 1 ਘੰਟੇ ਦੇ ਲਈ ਆਪਣਾ ਪੁੱਤਰ ਮੈਨੂੰ ਦੇ ਦਿਓ ਤਾਂ ਸਾਡਾ ਜਿਹੜਾ ਕੰਮ ਏ ਉਹ ਸੌਰ ਜਾਵੇਗਾ, ਕਿਉਂਕਿ ਮੇਰਾ ਪੁੱਤਰ ਇੱਕ ਅੱਖ ਤੋਂ ਦੇਖ ਨਹੀਂ ਸਕਦਾ ਤੇ ਮੈਨੂੰ ਇਹ ਆ ਕਿ ਮੈਂ ਇੰਨੀ ਬਰਾਤ ਲੈ ਕੇ ਆਇਆ ਤੇ ਸੇਠ ਦੀ ਜੋ ਧੀ ਏ ਉਹ ਮੇਰੇ ਪੁੱਤਰ ਦੇ ਨਾਲ ਵਿਆਹ ਕਰਨ ਤੋਂ ਇਨਕਾਰ ਨਾ ਕਰ ਦੇਵੇ, ਜਿਸ ਦੇ ਨਾਲ ਮੇਰੀ ਬਹੁਤ ਜ਼ਿਆਦਾ ਹਾਨੀ ਹੋਵੇਗੀ। ਜੇਕਰ ਤੁਸੀਂ ਕਹੋ ਤਾਂ ਮੈਨੂੰ 1 ਘੰਟੇ ਦੇ ਲਈ ਆਪਣਾ ਪੁੱਤਰ ਦੇ ਸਕਦੇ ਹੋ। ਪੰਡਤ ਸੀ ਉਹ ਉਸ ਲੜਕੇ ਦੇ ਕੋਲ ਗਿਆ ਤੇ ਕਹਿਣ ਲੱਗਾ, ਜੇਕਰ ਤੂੰ ਕਿਸੇ ਦਾ ਭਲਾ ਕਰਨਾ ਚਾਹੁੰਦਾ ਹੈ ਤਾਂ ਤੂੰ ਕਰ ਸਕਦਾ। ਤੇ ਉਹ ਕਹਿਣ ਲੱਗਾ ਕਿਵੇਂ? ਤੇ ਪੰਡਤ ਕਹਿਣ ਲੱਗਾ ਕਿ ਸੇਠ ਦਾ ਜੋ ਪੁੱਤਰ ਏ ਉਹ ਇੱਕ ਅੱਖ ਤੋਂ ਨਹੀਂ ਦੇਖ ਸਕਦਾ ਤੇ ਤੂੰ ਇਸ ਦੇ ਨਾਲ ਚਲਾ ਜਾ। ਤਾਂ ਉਹ ਕਹਿਣ ਲੱਗਾ ਕਿ ਠੀਕ ਏ। ਪੰਡਤ ਸੀ ਜੋ ਉਹ ਇਹ ਕਹਿਣ ਲੱਗਾ ਕਿ ਹੁਣ ਇਹਨਾਂ ਦੇ ਜੋ ਲਾਵਾਂ ਫੇਰੇ ਹੋਣਗੇ ਉਹ ਮੈਂ ਹੀ ਕਰਵਾਵਾਂਗਾ। ਉਹ ਅੱਗੋਂ ਬੋਲੇ ਕਿ ਠੀਕ ਏ। ਇਸ ਤਰੀਕੇ ਦੇ ਨਾਲ ਜੋ ਸੇਠ ਦਾ ਲੜਕਾ ਸੀ ਇੱਕ ਅੱਖ ਤੋਂ ਦੇਖ ਨਹੀਂ ਸੀ ਸਕਦਾ, ਉਸ ਨੂੰ ਉੱਥੇ ਬਿਠਾ ਕੇ ਤੇ ਦੂਸਰੇ ਨੂੰ ਲੈ ਕੇ ਨਾਲ ਹੀ ਪੰਡਤ ਉੱਥੇ ਵਿਆਹ ਤੇ ਪਹੁੰਚ ਗਏ ਬਰਾਤ ਲੈ ਕੇ। ਤੇ ਜਦੋਂ ਲੋਕਾਂ ਨੇ ਦੇਖਿਆ, ਉਹਨਾਂ ਸੋਚਿਆ ਕਿ ਇਹ ਤਾਂ ਬਹੁਤ ਹੀ ਸੋਹਣਾ ਸੁਨੱਖਾ ਲੜਕਾ ਹੈ, ਅਸੀਂ ਤਾਂ ਸੁਣਿਆ ਸੀ ਕਿ ਇੱਕ ਅੱਖ ਤੋਂ ਇਸ ਨੂੰ ਨਹੀਂ ਦੇਖਦਾ, ਪਰ ਇਹ ਤਾਂ ਬਹੁਤ ਸੋਹਣਾ ਹੈ। ਇਸ ਤਰੀਕੇ ਦੇ ਨਾਲ 1 ਘੰਟੇ ਦੇ ਵਿੱਚ ਲਾਵਾਂ ਫੇਰੇ ਹੋ ਜਾਂਦੇ ਨੇ ਤੇ ਉਹੀ ਪੰਡਤ ਉਹਨਾਂ ਦੇ ਲਾਵਾਂ ਫੇਰੇ ਕਰ ਦਿੰਦਾ। ਤੇ ਪੰਡਤ ਨੇ ਲਾਵਾਂ ਫੇਰੇ ਬਹੁਤ ਸੋਹਣੇ ਕੀਤੇ ਸਨ। ਤੇ ਜੇ ਉਹ ਸੇਠ ਦੀ ਲੜਕੀ ਸੀ, ਉਹ ਸੇਠ ਵੀ ਬਹੁਤ ਜ਼ਿਆਦਾ ਅਮੀਰ ਸੀ ਤੇ ਉਸਨੇ ਖੁਸ਼ੀ ਦੇ ਵਿੱਚ ਇੱਕ ਪਿਆਲਾ ਗੜਵੀ ਦੀ ਤਰ੍ਹਾਂ ਚਾਂਦੀ ਦਾ ਬਣਾਇਆ ਤੇ ਉਸ ਦੇ ਉੱਪਰ ਆਪਣਾ ਨਾਮ ਲਿਖ ਕੇ ਉਸ ਨੂੰ ਦਾਨ ਵਜੋਂ ਉਸ ਪੰਡਤ ਨੂੰ ਦੇ ਦਿੱਤਾ।
ਇਸ ਤਰੀਕੇ ਦੇ ਨਾਲ ਜਦੋਂ ਲਾਵਾਂ ਫੇਰੇ ਸਭ ਕੁਝ ਕੰਮ ਖਤਮ ਹੋ ਗਿਆ ਤੇ ਉਹ ਪੰਡਿਤ ਉਸ ਲੜਕੇ ਨੂੰ ਲੈ ਕੇ ਆਪਣੀ ਉਸ ਜਗ੍ਹਾ ਤੇ ਆ ਗਿਆ। ਤੇ ਜਦੋਂ ਵਿਦਾਈ ਦਾ ਸਮਾਂ ਹੋਇਆ, ਉਹ ਲੜਕੀ ਵਿੱਚ ਬੈਠੀ ਗੱਡੀ ਦੇ, ਤਾਂ ਉਹਨੇ ਦੇਖਿਆ ਕਿ ਇਹ ਤਾਂ ਕੋਈ ਹੋਰ ਹੀ ਲੜਕਾ, ਤੇ ਉਸਨੇ ਕਿਹਾ ਕਿ ਤੂੰ ਕੌਣ? ਉਹ ਕਹਿੰਦਾ ਕਿ ਮੈਂ ਉਹੀ ਜਿਸ ਦੇ ਨਾਲ ਤੇਰੀਆਂ ਲਾਵਾਂ ਹੋਈਆਂ ਨੇ। ਤਾਂ ਉਹ ਸੇਠ ਦੀ ਕੁੜੀ ਕਹਿਣ ਲੱਗਦੀ ਹੈ ਕਿ ਤੂੰ ਰੁਕ, ਮੈਂ ਤੈਨੂੰ 2 ਮਿੰਟ ਦੇ ਵਿੱਚ ਬੁਲਾਉਣੀ ਆ। ਉਹ ਜਾ ਕੇ ਕਹਿਣ ਲੱਗਦੀ ਆਪਣੀ ਦਾਸੀ ਨੂੰ ਕਿ ਇਹ ਉਹ ਲੜਕਾ ਨਹੀਂ ਹੈਗਾ ਕਿ ਜਿਸ ਦੇ ਨਾਲ ਮੇਰੀਆਂ ਲਾਵਾਂ ਹੋਈਆਂ ਨੇ, ਇਹ ਮੈਨੂੰ ਕਿਸੇ ਹੋਰ ਦੇ ਨਾਲ ਭੇਜ ਰਹੇ ਨੇ। ਤੇ ਉਹ ਦਾਸੀ ਕਹਿੰਦੀ ਏ ਕਿ ਤੂੰ ਧਰਤੀ ਤੇ ਲੇਟਣਾ ਸ਼ੁਰੂ ਕਰ ਦੇ ਤੇ ਮੈਂ ਕਹਿ ਦੇਵਾਂਗੀ ਕਿ ਇਹਨੂੰ ਕੋਈ ਬਿਮਾਰੀ ਹੈ ਜੋ ਇਸ ਦੀ ਮਾਂ ਹੀ ਠੀਕ ਕਰਦੀ। ਜਦੋਂ ਉਸਨੇ ਇਸ ਤਰੀਕੇ ਦੇ ਨਾਲ ਕੀਤਾ ਤੇ ਉਹ ਸੇਠ ਕਹਿਣ ਲੱਗਾ ਕਿ ਇਹ ਕੀ ਹੋ ਰਿਹਾ ਹੈ? ਤਾਂ ਉਹ ਦਾਸੀ ਕਹਿੰਦੀ ਹੈ ਕਿ ਇਸ ਨੂੰ ਕੋਈ ਬਿਮਾਰੀ ਹੈ ਜੋ ਇਸ ਦੀ ਮਾਂ ਹੀ ਠੀਕ ਕਰਦੀ ਹੈ। ਤੇ ਉਹ ਸੇਠ ਕਹਿਣ ਲੱਗਦਾ ਹੈ ਕਿ ਘਰੇ ਰਚਾ ਕੇ ਹੋਰ ਪ੍ਰੋਬਲਮ ਵਧੇ, ਇਸ ਤੋਂ ਇਲਾਵਾ ਕਿ ਇਸ ਨੂੰ ਇਸ ਦੇ ਮਾਂ ਦੇ ਕੋਲ ਹੀ ਭੇਜਿਆ ਜਾਵੇ। ਜਦੋਂ ਉਸ ਲੜਕੀ ਨੂੰ ਉਸ ਦੇ ਮਾਤਾ-ਪਿਤਾ ਦੇ ਕੋਲ ਭੇਜਿਆ ਜਾਂਦਾ ਹੈ ਤਾਂ ਉਹ ਸੇਠ ਆਪਣੀ ਬੇਟੀ ਨੂੰ ਨਾਲ ਭੇਜਣ ਦੇ ਲਈ ਮਨਾ ਕਰ ਦਿੰਦਾ, ਖਾਲੀ ਬਰਾਤ ਵਾਪਸ ਚਲੀ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਕਾਫੀ ਪੰਚਾਇਤਾਂ ਇਕੱਠੀਆਂ ਹੁੰਦੀਆਂ ਨੇ। ਪੰਚਾਇਤਾਂ ਹੋਣ ਦੇ ਬਾਵਜੂਦ ਵੀ ਤੇ ਉਹ ਸੇਠ ਕਹਿ ਦਿਆ ਕਰੇ ਕਿ ਇਹ ਉਹ ਲੜਕਾ ਨਹੀਂ ਜਿਸ ਦੇ ਨਾਲ ਮੇਰੀ ਬੇਟੀ ਦਾ ਵਿਆਹ ਹੋਇਆ ਸੀ, ਤਾਂ ਜੋ ਪੰਚਾਇਤ ਹੁੰਦੀ ਸੀ ਜੋ ਉਹ ਵਾਪਸ ਮੁੜ ਆਉਂਦੀ ਸੀ। ਜੋ ਉਹ ਸੇਠ ਦਾ ਲੜਕਾ ਤੇ ਪੰਡਤ ਸੀ, ਉਹ ਹਰ ਰੋਜ਼ ਸੇਠ ਦਾ ਲੜਕਾ ਵਿੱਦਿਆ ਕਲਾ ਸਿੱਖਦਾ ਸੀਗਾ ਤੇ ਜਿੱਥੇ ਉਹ ਵਿੱਦਿਆ ਕਲਾ ਸਿੱਖਦਾ ਸੀ ਉੱਥੇ 101 ਸੰਤ ਫਕੀਰ ਜੀ ਰਹਿੰਦੇ ਸਨ। ਹਰ ਰੋਜ਼ ਉਹ ਖਾਣਾ ਤਿਆਰ ਕਰਦਾ, ਉਹਨਾਂ ਨੂੰ ਖਵਾਉਂਦਾ ਲੰਗਰ ਪ੍ਰਸ਼ਾਦਾ ਤੇ ਆਪ ਛਕਦਾ ਤੇ ਵਿੱਦਿਆ ਕਲਾ ਸਿੱਖ ਹੀ ਰਿਹਾ ਸੀ। ਇਸ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ ਤੇ ਉਸ ਦਾ ਆਖਰੀ ਸੁਵਾਸਾਂ ਦਾ ਟਾਈਮ ਨੇੜੇ ਆ ਜਾਂਦਾ ਤੇ ਇੱਕ ਦਿਨ ਉਹ ਪੰਡਿਤ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਮੇਰੀ ਤਬੀਅਤ ਅੱਜ ਠੀਕ ਨਹੀਂ ਹੈ ਤੇ ਮੈਂ ਕੁਝ ਟਾਈਮ ਦੇ ਲਈ ਜਾ ਕੇ ਆਰਾਮ ਕਰਦਾ। ਉਹ ਪੰਡਿਤ ਕਹਿੰਦਾ ਹੈ ਕਿ ਠੀਕ ਹੈ, ਤੂੰ ਜਾ ਕੇ ਆਰਾਮ ਕਰ ਲੈ ਕਿ ਥਾਲੀਆਂ ਹੀ ਲਾਉਣ ਵਾਲੀਆਂ ਰਹਿ ਗਈਆਂ ਨੇ, ਉਹ ਮੈਂ ਲਗਾ ਦਿਆਂਗਾ। ਇੰਨੇ ਚਿਰ ਨੂੰ ਉਹ ਸੰਤ ਫਕੀਰ ਆ ਜਾਂਦੇ ਨੇ ਤੇ ਉਹ ਪੰਡਿਤ ਥਾਲੀਆਂ ਲਗਾਉਣੀਆਂ ਸ਼ੁਰੂ ਕਰ ਦਿੰਦਾ। ਥਾਲੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਉਹ ਸੋਚਦਾ ਹੈ ਕਿ ਮੈਂ ਉਸ ਨੂੰ ਆਵਾਜ਼ ਮਾਰ ਕੇ ਲੈ ਕੇ ਆਉਣਾ ਸੇਠ ਦੇ ਲੜਕੇ ਨੂੰ, ਤਾਂ ਜੋ ਕਿ ਉਹ ਵੀ ਮੇਰੇ ਨਾਲ ਮਿਲ ਕੇ ਇਹ ਸੰਤ ਫਕੀਰਾਂ ਜੀ ਨੂੰ ਪ੍ਰਸ਼ਾਦਾ ਛਕਾ ਸਕੀਏ। ਜਦੋਂ ਉਹ ਆਵਾਜ਼ ਲਗਾਉਣ ਦੇ ਲਈ ਜਾਂਦਾ ਹੈ ਤੇ ਦੇਖਦਾ ਹੈ ਕਿ ਉਸ ਦੇ ਸਵਾਸ ਮੁੱਕ ਗਏ ਸਨ। ਉਹ ਸੋਚਦਾ ਹੈ ਕਿ ਮੈਂ ਪਹਿਲਾਂ ਕਿਉਂ ਦੱਸਣਾ ਕਿ ਹੁਣ ਸੰਤ ਫਕੀਰ ਜੀ ਖਾਣਾ ਖਾਣ ਦੇ ਲਈ ਆ ਕੇ ਬੈਠ ਗਏ ਨੇ, ਇੱਕ ਵਾਰ ਮੈਂ ਇਹਨਾਂ ਨੂੰ ਖਾਣਾ ਖਵਾ ਲੈਣਾ ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਇਹਨਾਂ ਨੂੰ ਦੱਸ ਦਿਆਂਗਾ। ਉਹ ਖਾਣਾ ਥਾਲੀਆਂ ਦੇ ਵਿੱਚ ਪਾਉਣ ਹੀ ਲੱਗਦਾ ਹੈ ਤੇ ਉਹ ਸੰਤ ਫਕੀਰ ਜੀ ਕਹਿੰਦੇ ਨੇ ਕਿ ਤੁਸੀਂ ਉਸ ਨੂੰ ਬੁਲਾਓ, ਉਹ ਬਹੁਤ ਨੇਕ ਦਿਲ ਦਾ ਮੁੰਡਾ, ਬਹੁਤ ਚੰਗੇ ਸੁਭਾਅ ਦਾ ਹੈ, ਉਸ ਦੇ ਬਿਨਾਂ ਅਸੀਂ ਖਾਣਾ ਬਿਲਕੁਲ ਵੀ ਨਹੀਂ ਖਾਵਾਂਗੇ। ਤੇ ਉਹ ਕਹਿਣ ਲੱਗਦਾ ਕਿ ਉਸ ਦੀ ਤਬੀਅਤ ਠੀਕ ਨਹੀਂ ਹੈਗੀ, ਮੈਂ ਤੁਹਾਨੂੰ ਖਾਣਾ ਪਰੋਸ ਦਿੰਦਾ ਤੇ ਤੁਸੀਂ ਖਾ ਲਓ। ਪਰ ਫਿਰ ਵੀ ਉਹ ਮਨਾ ਕਰ ਦਿੰਦੇ ਨੇ, ਉਸ ਨੂੰ ਬੁਲਾਉਣ ਦੇ ਲਈ ਕਹਿੰਦੇ ਨੇ। ਉਹ ਫਿਰ ਦੁਬਾਰਾ ਤੋਂ ਜਦੋਂ ਜਾਂਦਾ, ਦੇਖਦਾ ਹੈ ਕਿ ਉਸ ਲੜਕੇ ਦੇ ਸਵਾਸ ਖਤਮ ਹੋ ਗਏ ਸਨ।
ਜਦੋਂ ਦੁਬਾਰਾ ਤੋਂ ਉਹ ਜਾਂਦਾ ਏ ਪੰਡਿਤ ਦੇਖਣ ਤੇ ਉਹ ਆ ਕੇ ਕਹਿੰਦਾ ਜੀ ਉਸ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਖਾਣਾ ਖਾਓ, ਉਹ ਨਹੀਂ ਆ ਸਕਦਾ। ਪਰ ਫਿਰ ਵੀ ਸੰਤ ਫਕੀਰ ਜੀ ਜਦੋਂ ਜਿੱਦ ਕਰਨ ਲੱਗੇ ਤਾਂ ਉਸਨੇ ਕਿਹਾ ਕਿ ਉਸਦੇ ਸਵਾਸ ਖਤਮ ਹੋ ਗਏ ਨੇ। ਉਹ ਸੋਚਣ ਲੱਗੇ ਕਿ ਇੰਨੀ ਜਲਦੀ ਕਿਵੇਂ? ਇਹ ਬਹੁਤ ਨੇਕ ਦਿਲ ਇਨਸਾਨ ਸੀ, ਬਹੁਤ ਚੰਗੇ ਕਰਮ ਕਰਦਾ ਸੀ, ਬਹੁਤ ਚੰਗੇ ਸੁਭਾਅ ਦਾ ਸੀ, ਪੁੰਨ ਦਾਨ ਦਾ ਕੰਮ ਕਰਦਾ ਸੀ। ਇਹ ਸੁਣਨ ਤੋਂ ਬਾਅਦ ਦੇ ਵਿੱਚ ਉਹ ਜਿਹੜੇ ਸੰਤ ਫਕੀਰ ਜੀ ਸਨ, ਉਹਨਾਂ ਨੇ ਖਾਣਾ ਖਾਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜਿੰਨਾ ਟਾਈਮ ਤੱਕ ਉਹ ਸਾਡੇ ਨਾਲ ਖਾਣਾ ਨਹੀਂ ਖਾਂਦਾ, ਓਨਾ ਟਾਈਮ ਤੱਕ ਅਸੀਂ ਖਾਣਾ ਨਹੀਂ ਖਾਵਾਂਗੇ। ਸੰਤ ਫਕੀਰਾ ਜੀ ਦੇ ਇਹ ਬਚਨ ਪਰਮਾਤਮਾ ਦੇ ਤੱਕ ਗਏ ਤੇ ਪਰਮਾਤਮਾ ਕਿਸੇ ਰੂਪ ਦੇ ਵਿੱਚ ਆ ਕੇ ਉਹਨਾਂ ਨੂੰ ਕਹਿਣ ਲੱਗੇ ਕਿ ਉਹਨਾਂ ਦੇ ਸਵਾਸ ਚਲੇ ਗਏ ਨੇ, ਤੁਸੀਂ ਖਾਣਾ ਖਾ ਲਓ। ਤੇ ਉਹ ਕਹਿਣ ਲੱਗੇ ਕਿ ਨਹੀਂ, ਅਸੀਂ ਓਨਾ ਸਮਾਂ ਨਹੀਂ ਖਾਵਾਂਗੇ ਜਿੰਨਾ ਟਾਈਮ ਉਹ ਸਾਡੇ ਨਾਲ ਉੱਠ ਕੇ ਖਾਣਾ ਨਹੀਂ ਖਾਵੇਗਾ। ਤੇ ਉਹ ਪਰਮਾਤਮਾ ਕਹਿਣ ਲੱਗਦਾ ਹੈ ਕਿ ਗਏ ਹੋਏ ਸਵਾਸ ਕਦੇ ਵੀ ਮੁੜਦੇ ਨਹੀਂ। ਤਾਂ ਉਹ ਕਹਿੰਦੇ ਕਿ ਅਸੀਂ ਅੱਜ ਤੱਕ ਜਿੰਨਾ ਵੀ ਪਰਮਾਤਮਾ ਦਾ ਨਾਮ ਲਿਆ, ਭਗਤੀ ਕੀਤੀ, ਉਸ ਦਾ ਸਾਨੂੰ ਫਲ ਇੱਕੋ ਇੱਕ ਤਾਂ ਮਿਲ ਹੀ ਸਕਦਾ ਹੈ ਕਿ ਇਸ ਦੇ ਸਾਹ ਸਵਾਸ ਵਾਪਸ ਆ ਜਾਣ। ਪਰਮਾਤਮਾ ਕਹਿਣ ਲੱਗਦਾ ਹੈ ਕਿ ਇਹ ਜੋ ਹਵਾ ਪਾਣੀ ਚ ਜਿਵੇਂ ਹੀ ਪੰਜ ਤੱਤ ਨੇ ਜਿਹੜੇ, ਇਹਨਾਂ ਨੂੰ ਤੁਸੀਂ ਹੱਥ ਦੇ ਵਿੱਚ ਪਾਣੀ ਨੂੰ ਲੈ ਕੇ ਤੁਸੀਂ ਕਹੋ ਕਿ ਮੇਰਾ ਇੱਕ ਇੱਕ ਸਾਲ ਉਸ ਨੂੰ ਅਸੀਂ ਦੇ ਰਹੇ ਹਾਂ। ਤੇ ਉਹ ਕਹਿਣ ਲੱਗੇ ਕਿ ਸਾਡੇ ਇੱਕ ਇੱਕ ਸਾਲ ਨਾਲ ਜੇ ਉਸ ਦੇ ਸਵਾਸ ਵਾਪਸ ਆ ਸਕਦੇ ਨੇ ਤੇ ਸਾਨੂੰ ਕੀ ਚਾਹੀਦਾ ਹੈ। ਇਸੇ ਤਰ੍ਹਾਂ ਸਾਰੇ ਸੰਤ ਫਕੀਰਾਂ ਨੇ ਪਾਣੀ ਜਲ ਨੂੰ ਹੱਥ ਵਿੱਚ ਫੜ ਕੇ ਕਿਹਾ ਕਿ ਸਾਡਾ ਇੱਕ ਇੱਕ ਸਾਲ ਉਸ ਨੂੰ ਦਿੱਤਾ। ਉਹਨਾਂ ਦੇ ਕਹਿਣ ਦੇ ਨਾਲ ਹੀ ਉਹ ਜੋ ਲੜਕਾ ਸੀ ਸੇਠ ਦਾ, ਉਹ ਖੜਾ ਹੋ ਗਿਆ। ਜਦੋਂ ਇਹ ਸਭ ਕੁਝ ਵਾਪਰਿਆ, ਉਹ ਲੜਕਾ ਉੱਠ ਕੇ ਆ ਕੇ ਸਾਰਿਆਂ ਨੂੰ ਪ੍ਰਸ਼ਾਦਾ ਦੇਣ ਲੱਗਿਆ ਤੇ ਉਹ ਜਿਹੜਾ ਪੰਡਤ ਸੀ ਉਹ ਵੀ ਸੋਚਣ ਲੱਗਾ ਕਿ ਜਦੋਂ ਕੋਈ ਵੀ ਵਿਅਕਤੀ ਮਨੁੱਖ ਚੰਗੇ ਕਰਮ ਕਰਦਾ ਹੈ, ਦਾਨ ਪੁੰਨ ਕਰਦਾ, ਹਰ ਇੱਕ ਦਾ ਇੱਜ਼ਤ ਸਤਿਕਾਰ ਕਰਦਾ ਹੈ ਤੇ ਜੋ ਲੇਖਾਂ ਦੇ ਵਿੱਚ ਨਹੀਂ ਵੀ ਹੁੰਦਾ ਉਹ ਪਰਮਾਤਮਾ ਦੇਣ ਦੇ ਲਈ ਮਜਬੂਰ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਉਹ ਜਿਹੜੇ ਸੰਤ ਫਕੀਰ ਜੀ ਸਨ, ਉਹ ਲੜਕੇ ਨੂੰ ਕਹਿਣ ਲੱਗੇ ਕਿ ਤੇਰੀ ਵਿੱਦਿਆ ਕਲਾ ਵੀ ਪੂਰੀ ਹੋ ਗਈ ਤੇ ਪੁੰਨ ਦਾਨ ਵੀ ਤੇਰਾ ਹੋ ਗਿਆ, ਹੁਣ ਤੂੰ ਆਪਣੇ ਘਰ ਵਾਪਸ ਜਾ। ਤੇ ਉਹ ਲੜਕਾ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਆਉਣ ਲੱਗਾ। ਇਸ ਤਰੀਕੇ ਦੇ ਨਾਲ ਹੁਣ ਉਹ ਰਸਤੇ ਦੇ ਵਿੱਚ ਰੁਕ ਰੁਕ ਕੇ ਜਾਇਆ ਕਰਦੇ ਸਨ ਤੇ ਉਸ ਨਗਰ ਦੇ ਵਿੱਚੋਂ ਹੀ ਜਾ ਰਹੇ ਸਨ ਤੇ ਉਹਨਾਂ ਨੂੰ ਪਾਣੀ ਦੀ ਪਿਆਸ ਲੱਗੀ ਸੀ ਉਸ ਨਗਰ ਦੇ ਵਿੱਚੋਂ ਜਾਂਦੇ ਹੋਏ ਜਿੱਥੇ ਉਹ ਸੇਠ ਦੇ ਲੜਕੇ ਦਾ ਵਿਆਹ ਹੋਇਆ ਸੀ। ਜਦੋਂ ਉਹ ਖੂਹ ਦੇ ਵਿੱਚੋਂ ਪਾਣੀ ਭਰਨ ਦੇ ਲਈ ਉਸੇ ਹੀ ਗੜਵੀ ਦੇ ਨਾਲ ਜਾਂਦਾ ਹੈ ਜਿਸ ਗੜਵੀ ਦੇ ਉੱਪਰ ਉਹ ਸੇਠ ਦਾ ਨਾਮ ਲਿਖਿਆ ਹੋਇਆ ਸੀ ਜੋ ਉਸਨੇ ਪੰਡਤ ਨੂੰ ਦਾਨ ਦੇ ਵਿੱਚ ਦਿੱਤੇ ਸੀ। ਤੇ ਜਿਹੜੀ ਉਹ ਸੇਠ ਦੀ ਦਾਸੀ ਹੁੰਦੀ ਉਹ ਦੇਖ ਲੈਂਦੀ ਹੈ ਤੇ ਦੇਖਣ ਤੋਂ ਬਾਅਦ ਦੇ ਵਿੱਚ ਉਸ ਲੜਕੇ ਨੂੰ ਕਹਿੰਦੀ ਹੈ ਕਿ ਤੁਸੀਂ ਘਰ ਚੱਲੋ, ਤੁਹਾਨੂੰ ਪ੍ਰਸ਼ਾਦਾ ਵੀ ਛਕਾਉਣਾ ਹੈ। ਤੇ ਉਹ ਜਦੋਂ ਘਰ ਜਾਂਦੇ ਆ, ਉਹ ਜਾ ਕੇ ਸੇਠ ਨੂੰ ਕਹਿਣ ਲੱਗਦੀ ਕਿ ਇਹ ਉਹੀ ਗੜਵੀ ਹੈ ਜੋ ਤੁਸੀਂ ਆਪਣੀ ਬੇਟੀ ਦੇ ਵਿਆਹ ਦੇ ਸਮੇਂ ਤੁਸੀਂ ਦਾਨ ਦਿੱਤੀ ਸੀ। ਉਹ ਇਸੇ ਹੀ ਪੰਡਤ ਦੇ ਕੋਲ ਆ ਤੇ ਤੁਸੀਂ ਇਸ ਨੂੰ ਪੁੱਛੋ ਕਿ ਉਸ ਦਿਨ ਕੀ ਵਾਪਰਿਆ ਸੀ। ਤੇ ਉਹ ਸੇਠ ਨੇ ਪੰਡਤ ਨੂੰ ਆਪਣੇ ਕੋਲ ਬੁਲਾਇਆ ਤੇ ਉਹ ਸੇਠ ਉਹ ਪੰਡਤ ਨੂੰ ਕਹਿਣ ਲੱਗਦਾ ਕਿ ਤੂੰ ਮੇਰੀ ਬੇਟੀ ਦੇ ਲਾਵਾਂ ਫੇਰੇ ਕੀਤੇ ਸਨ? ਉਹ ਕਹਿੰਦਾ ਹਾਂਜੀ। ਕਹਿੰਦੇ ਕਿ ਮੈਂ ਤੈਨੂੰ ਇਹ ਗੜਵੀ ਦਾਨ ਕੀਤੀ ਸੀ? ਤੇ ਕਹਿੰਦਾ ਹਾਂਜੀ। ਕਹਿੰਦੇ ਕਿ ਇਹ ਸਭ ਕੁਝ ਕੀ ਸੀ? ਉਹ ਕਹਿੰਦਾ ਕਿ ਉਹ ਸਾਨੂੰ ਰਸਤੇ ਦੇ ਵਿੱਚ ਮਿਲੇ ਸਨ ਤੇ ਉਹਨਾਂ ਨੇ ਕਿਹਾ ਕਿ ਸਾਡੇ ਬੇਟੇ ਨੂੰ ਇੱਕ ਅੱਖ ਤੋਂ ਦਿਖਾਈ ਨਹੀਂ ਦਿੰਦਾ ਤੇ ਸੇਠ ਦੀ ਲੜਕੀ ਏ ਜੋ ਉਹ ਸਾਡੇ ਬੇਟੇ ਨੂੰ ਕਿਤੇ ਨਾ ਹੀ ਨਾ ਕਰ ਦੇਵੇ, ਇਸ ਕਰਕੇ ਅਸੀਂ ਤਾਂ ਭਲਾ ਹੀ ਸੋਚਿਆ ਸੀ। ਇਹ ਗੱਲ ਨੂੰ ਸੁਣ ਕੇ ਸੇਠ ਕਹਿਣ ਲੱਗਦਾ ਹੈ ਕਿ ਹੁਣ ਤੁਸੀਂ ਸਾਡਾ ਵੀ ਭਲਾ ਸੋਚੋ। ਤਾਂ ਉਹ ਪੰਡਿਤ ਕਹਿਣ ਲੱਗਦਾ ਹੈ ਕਿ ਦੱਸੋ। ਉਹ ਕਹਿੰਦਾ ਹੈ ਕਿ ਇਸ ਲੜਕੇ ਦੇ ਨਾਲ ਮੇਰੀ ਬੇਟੀ ਦਾ ਵਿਆਹ ਹੋਇਆ ਸੀ, ਹੁਣ ਇਹ ਲੜਕਾ ਮੇਰੀ ਬੇਟੀ ਨੂੰ ਆਪਣੇ ਨਾਲ ਲੈ ਕੇ ਜਾਵੇ। ਉਹ ਪੰਡਿਤ ਕਹਿਣ ਲੱਗਦਾ ਕਿ ਮੈਂ ਉਸ ਸੇਠ ਦੇ ਬੱਚੇ ਨੂੰ ਪੁੱਛ ਲੈਣਾ। ਤੇ ਜਦੋਂ ਉਸਨੇ ਪੁੱਛਿਆ ਤੇ ਉਹ ਸੇਠ ਦਾ ਲੜਕਾ ਕਹਿਣ ਲੱਗਾ ਕਿ ਜੇਕਰ ਤੁਹਾਡਾ ਇਸ ਦੇ ਵਿੱਚ ਭਲਾ ਹੁੰਦਾ ਹੈ ਤਾਂ ਮੈਂ ਤੁਹਾਡੀ ਲੜਕੀ ਨੂੰ ਜ਼ਰੂਰ ਨਾਲ ਲੈ ਕੇ ਜਾਵਾਂਗਾ। ਤਾਂ ਉਹ ਜੋ ਪੰਡਤ ਹੁੰਦਾ ਉਹ ਸੇਠ ਨੂੰ ਕਹਿਣ ਲੱਗਦਾ ਹੈ ਕਿ ਮੈਂ ਇਹ ਸਭ ਵਿਆਹ ਦੇ ਬਾਰੇ ਇਹਦੇ ਮਾਤਾ-ਪਿਤਾ ਨੂੰ ਜਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂ। ਤਾਂ ਉਹ ਸੇਠ ਕਹਿੰਦਾ ਕਿ ਮੇਰਾ ਇਹ ਜਿਹੜਾ ਘੋੜਾ ਇਹ ਤੇਜ਼ ਦੌੜਦਾ, ਇਹ ਲੈ ਜਾ ਤੂੰ। ਉਹ ਪੰਡਤ ਉਸ ਘੋੜੇ ਤੇ ਜਾ ਕੇ ਉਹ ਸੇਠ ਤੇ ਸੇਠਾਣੀ ਨੂੰ ਦੱਸਣ ਲੱਗਦਾ ਹੈ ਉਹਨਾਂ ਦੇ ਬੇਟੇ ਦੇ ਵਿਆਹ ਦੇ ਲਈ। ਤੇ ਉਹ ਸੇਠਾਣੀ ਸੁਣਦੇ ਸਾਰ ਉੱਚੀ ਉੱਚੀ ਰੋਣ ਲੱਗਦੀ ਕਿ ਮੈਂ ਤਾਂ ਆਪਣੇ ਬੇਟੇ ਦੇ ਵਿਆਹ ਦੇ ਲਈ ਬਹੁਤ ਸ਼ੌਕ ਰੱਖੇ ਸਨ ਕਿ ਬਹੁਤ ਦਾਜ ਦਹੇਜ ਲਵਾਂਗੀ, ਬਹੁਤ ਉੱਚੇ ਘਰ ਦੇ ਵਿੱਚ ਵਿਆਹ ਕਰਾਂਗੀ। ਇਹ ਸੁਣ ਕੇ ਉਹ ਪੰਡਤ ਕਹਿਣ ਲੱਗਦਾ ਹੈ ਕਿ ਜੇਕਰ ਜਿਸ ਤਰ੍ਹਾਂ ਦੇ ਤੇਰੇ ਵਿਚਾਰ ਨੇ, ਇਹ ਜੇਕਰ ਤੇਰੇ ਕੋਲ ਤੇਰਾ ਬੇਟਾ ਹੁੰਦਾ ਤਾਂ ਹੁਣ ਨੂੰ ਉਸਨੇ ਰਹਿਣਾ ਵੀ ਨਹੀਂ ਸੀ। ਇਹ ਉਸਦੇ ਸਤਿਕਾਰ ਤੇ ਉਸਦੇ ਪੁੰਨ ਦਾਨ ਤੇ ਉਸ ਦੀ ਮਿਠਾਸ ਦੇ ਨਾਲ ਹੀ ਉਸ ਪਰਮਾਤਮਾ ਨੇ ਉਸ ਨੂੰ ਸਵਾਸ ਬਖਸ਼ੇ ਨੇ। ਤੇਰੇ ਲੜਕੇ ਦੇ ਤਾਂ ਸਵਾਸ ਚਲੇ ਗਏ ਸਨ, ਸੰਤ ਫਕੀਰਾ ਜੀ ਨੇ ਉਹਨਾਂ ਨੂੰ ਸਵਾਸ ਬਖਸ਼ੇ, ਤਾਂ ਹੀ ਉਹ ਜਿਉਂਦਾ ਹੋਇਆ। ਇਹ ਸੁਣ ਕੇ ਸੇਠਾਣੀ ਕਹਿੰਦੀ ਹੈ ਕਿ ਇਹ ਤਾਂ ਹੋ ਹੀ ਨਹੀਂ ਸਕਦਾ। ਤੇ ਉਹ ਸੇਠਾਣੀ ਕਹਿਣ ਲੱਗਦੀ ਹੈ ਕਿ ਇਹ ਔਲਾਦ ਤਾਂ ਸਾਨੂੰ ਉਹ ਸੰਤ ਫਕੀਰ ਜੀ ਦੀ ਕਿਰਪਾ ਦੇ ਨਾਲ ਹੋਈ ਹੈ। ਉਹ ਉਹਦੇ ਕੋਲ ਦੋਵੇਂ ਸੇਠ ਤੇ ਸੇਠਾਣੀ ਜਾਂਦੇ ਨੇ ਤੇ ਸੰਤ ਫਕੀਰ ਜੀ ਨੂੰ ਕਹਿੰਦੇ ਨੇ ਕਿ ਇਹ ਪੰਡਤ ਕੀ ਕਹਿ ਰਿਹਾ ਕਿ ਮੇਰੇ ਬੇਟੇ ਦੇ ਸਵਾਸ ਚਲੇ ਗਏ ਸਨ। ਉਹ ਕਹਿੰਦੇ ਕਿ ਹਾਂ, ਤੇਰੇ ਬੇਟੇ ਦੇ ਸਵਾਸ ਸਿਰਫ 18 ਸਾਲ ਸਨ, ਕਿ ਤੇਰੇ ਤਾਂ ਘਰ ਦੇ ਵਿੱਚ 7 ਜਨਮਾਂ ਤੱਕ ਔਲਾਦ ਨਹੀਂ ਸੀ। ਤੇਰੇ ਕਰਮ ਹੀ ਇਸ ਤਰੀਕੇ ਦੇ ਕੀਤੇ ਹੋਏ ਸਨ ਕਿ ਤੇਰੇ ਘਰ ਦੇ ਵਿੱਚ ਔਲਾਦ ਨਹੀਂ ਸੀ ਹੋ ਸਕਦੀ। ਉਹ ਤਾਂ ਤੂੰ ਮੈਨੂੰ ਪਾਥੀ ਦਿੱਤੀ ਜਿਸ ਦੀ ਮੈਨੂੰ ਲੋੜ ਸੀ ਤੇ ਮੈਂ ਕਹਿ ਦਿੱਤਾ ਸੀ ਕਿ ਤੇਰੇ ਘਰ ਔਲਾਦ ਹੋਵੇਗੀ, ਤੇ ਜਿਸ ਕਰਕੇ ਪਰਮਾਤਮਾ ਨੂੰ ਤੈਨੂੰ ਔਲਾਦ ਦੇਣੀ ਪਈ ਜਿਸ ਦੀ ਉਮਰ ਸਿਰਫ 18 ਸਾਲ ਸੀ। ਉਹ ਵੀ ਮੇਰੀ ਉਮਰ ਦੇ ਵਿੱਚੋਂ 18 ਵਰ੍ਹੇ ਲਏ ਗਏ ਸਨ। ਤੇ ਉਸ ਦੇ ਕਰਮਾਂ ਦੇ ਕਰਕੇ, ਉਸ ਦੇ ਚੰਗੇ ਕਰਮਾਂ ਦੇ ਕਰਕੇ ਉਸ ਨੂੰ ਜੀਵਨ ਦਾਨ ਮਿਲਿਆ। ਇਹ ਸੁਣ ਕੇ ਸੇਠ ਤੇ ਸੇਠਾਣੀ ਉਸ ਸੰਤ ਫਕੀਰ ਜੀ ਦੇ ਪੈਰਾਂ 'ਚ ਡਿੱਗ ਪਏ ਤੇ ਕਹਿਣ ਲੱਗੇ ਕਿ ਸਾਨੂੰ ਮਾਫ ਕਰ ਦਿਓ। ਸੰਤ ਫਕੀਰ ਜੀ ਕਹਿਣ ਲੱਗੇ ਕਿ ਬੰਦੇ ਦੇ ਚੰਗੇ ਕਰਮ ਹੀ ਉਸ ਦੇ ਨਾਲ ਜਾਂਦੇ ਨੇ, ਚੰਗੇ ਮਾੜੇ ਦੋਨੇ ਕਰਮ ਹੀ ਉਸ ਦੇ ਨਾਲ ਜਾਂਦੇ। ਜੇ ਚੰਗੇ ਕਰਮ ਕਰੇਗਾ ਤੇ ਚੰਗਾ ਫਲ ਮਿਲੇਗਾ, ਜੇਕਰ ਮਾੜੇ ਕਰਮ ਕਰੇਗਾ ਤੇ ਉਸ ਨੂੰ ਮਾੜਾ ਫਲ ਹੀ ਮਿਲੇਗਾ। ਜੇਕਰ ਅਸੀਂ ਕਿਸੇ ਨੂੰ ਛੋਟੀ ਜਿਹੀ ਸੂਲ ਚੁਭਾਉਣੇ ਆ ਨਾ, ਤੇ ਉਹ ਸੂਈ ਤੱਕ ਬਣ ਜਾਂਦੀ ਹੈ। ਕਿਸੇ ਨੂੰ 1 ਰੁਪਇਆ ਦਾਨ ਕਰੋਗੇ, ਕਿਸੇ ਦਾ ਤਨ ਢੱਕੋਗੇ, ਕਿਸੇ ਦਾ ਢਿੱਡ ਭਰੋਗੇ, ਉਹ ਤੁਹਾਡੇ ਘਰ ਅੰਨ ਤੇ ਧਨ ਦੇ ਭੰਡਾਰ ਭਰ ਦੇਵੇਗਾ। ਹੁਣ ਤੈਅ ਤੁਸੀਂ ਕਰਨਾ ਹੈ, ਤੁਸੀਂ ਆਪਣੇ ਘਰ ਖੁਸ਼ੀਆਂ ਲੈ ਕੇ ਆਉਣੀਆਂ ਨੇ ਕਿ ਦੁੱਖ ਲੈ ਕੇ ਆਉਣੇ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।